ਕਾਲ ਸਾਹਿਬ ਵੈਗੁਰੂ ਜੀ ਫਤਿਹ ਆ ਦੇਖੋ ਜੀ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਗੁਰਲਾਲ ਤਨੌੜ ਦੇ ਜਿਹੜੀਆਂ ਚੱਕਵਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਤ ਕੀਤੀਆਂ ਚੋਰੀ ਕੀਤੀਆਂ ਜਾਂ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜਿਲ੍ਹਾ ਕਰਤਾਰਪੁਰ ਦੀਆਂ ਟਰਾਲੀਆਂ ਵਾਂ ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਇਹ ਪ੍ਰਾਂਤ ਦੇ ਜਿਹੜੀਆਂ ਕਰਾਈਆਂ ਤੇ ਪੂਰਾ ਫੰਡ ਬਣਾਇਆ ਜੀ ਸ਼ਹਿਰ ਦੇ ਸਾਹਮਣੇ ਕਰ ਰਹੇ ਨੇ ਉਹ ਇਹ ਤਨਹੋਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾਕੀ ਕਰਦੀ ਆਮ ਪਾਰਟੀ ਦਾ ਨੰਗਾ ਨਾਚ ਇੱਕ ਆ ਟਰੈਕਟਰ ਅੱਲਾ ਦੇ ਤੋ ਆਇਸ਼ੇ ਟਰੈਕਟਰ ਤਨਹੋਲ ਦੇ ਵਿੱਚ ਗੁਰਲਾਲ ਐਮਐਲਏ ਭਾਈ ਪ੍ਰਕਾਲ ਸਾਹਿਬ ਭਾਈ ਗੁਰਜੀ ਫਤਿਹ ਆ ਦੇਖੋ ਜੀ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਗੁਰਲਾਲ ਤਨੌੜ ਦੇ ਜਿਹੜੀਆਂ ਚਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਤ ਕੀਤੀਆਂ ਚੋਰੀ ਕੀਤੀਆਂ ਜਾਂ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾਂ ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਇਹ ਪ੍ਰਾਂਤ ਦੇ ਜੜੀਆਂ ਕਰਾਈਆਂ ਦੇ ਪੂਰਾ ਫੰਡ ਬਣਿਆ ਇਹ ਸ਼ਹਿਰ ਤੇ ਸਾਰੀ ਕੰਮ ਕਰ ਲੈਂਦੇ ਹੋ ਇਹ ਤਨਹੌਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾਕੀ ਕਰਦੀ ਆਮ ਪਾਰਟੀ ਦਾ ਨੰਗਾ ਨਾਚ ਇੱਕ ਆ ਟਰੈਕਟਰ ਆਇਸ਼ ਟਰੈਕਟਰ ਤਨਹੌਲ ਦੇ ਵਿੱਚ ਗੁਰਲਾਲ ਐਮਐਲਏ ਵੈਕਾਲ ਸਾਹਿਬ ਵੈਕਾਲ ਜੀ ਫਤਿਹ ਆ ਦੇਖੋ ਜੀ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਗੁਰਦਾਸਪੁਰ ਤਨੌੜ ਦੇ ਜਿਹੜੀਆਂ ਚੱਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਦ ਕੀਤੀਆਂ ਚੋਰੀ ਕੀਤੀਆਂ ਜਾਂ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਕਰਤਾਰਸਪੁਰ ਦੀਆਂ ਟਰਾਲੀਆਂ ਵਾਂ ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦੇ ਜਿਹੜੀਆਂ ਕਰਾਈਆਂ ਦੇਖੋ ਰਾਸ਼ ਸ਼ੈੱਡ ਬਣਾਇਆ ਜੀ ਜੜ ਤੇ ਹੱਥਾਂ ਨਾਲ ਕਰੀ ਕਰ ਲੈਂਦੇ ਹੋ ਇਹ ਤਨਹੋਲ ਗੁਰਲਾਲ ਐਮਐਲਏ ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾਕ ਕੀ ਕਰਦੀ ਆਮ ਪਾਰਟੀ ਦਾ ਨੰਗਾ ਨਾਚ ਇੱਕ ਆ ਟਰੈਕਟਰ ਆ ਦੇ ਤੋ ਆਇਸ਼ੇ ਟਰੈਕਟਰ ਤਨਹੋਲ ਦੇ ਵਿੱਚ ਗੁਰਲਾਲ ਐਮਐਲਏ ਵੈਕਾਲ ਸਾਹਿਬ ਵੈਕਾਲ ਸਾਹਿਬ ਵੈਕਾਲ ਜੀ ਫਤਿਹ ਆ ਦੇਖੋ ਜੀ ਜੋ ਕਿਸਾਨੀਆਂ ਦੋਦਨ ਚੱਲ ਰਿਹਾ ਸੀ ਗੁਰਲਾਲ ਤਨੌਲ ਦੇ ਜਿਹੜੀਆਂ ਚਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਤ ਕੀਤੀਆਂ ਚੋਰੀ ਕੀਤੀਆਂ ਜਾਂ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾਂ ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਜਿਹੜੀਆਂ ਕਰਾਈਆਂ ਤੇ ਪੂਰਾ ਸ਼ੈਡ ਬਣਿਆ ਹੈ ਸ਼ੈਡ ਤੇ ਹਰ ਸੰਕਤ ਕਰ ਲੈਂਦੇ ਹੋ ਇਹ ਤਨਹੌਲ ਗੁਰਲਾਲ ਐਮ ਐਲ اے ਨੇ ਨਕਾਮੀ ਦੇਖੋ ਨੇ ਇਹਦੀ ਗੁੰਡਾਕੀ ਕਰਦੀ ਆਮ ਪਾਰਟੀ ਦਾ ਨੰਗਾ ਨਾਚ ਇੱਕ ਆ ਟਰੈਕਟਰ ਅੱਛਾ ਦੇ ਤਾ ਆਇਸ਼ੇ ਟਰੈਕਟਰ ਤਨਹੌਲ ਦੇ ਵਿੱਚ ਗੁਰਲਾਲ ਐਮ ਐਲ اے ਬਾਈਕਾਲ